ਫਰੀਦਕੋਟ ਦੀ ਸੀਟ ਫਿਲਹਾਲ ਸਰਗਰਮੀਆਂ ਦੇ ਵਿੱਚ ਹੈ, ਸਿਆਸੀ ਸਰਗਰਮੀਆਂ ਤੀਵਰ ਨੇ, ਤੇਜ਼ ਨੇ ਇਸ ਸੀਟ ਦੇ ਉੱਤੇ, ਔਰ ਨਾ ਸਿਰਫ ਰਵਾਇਤੀ ਪਾਰਟੀਆਂ ਦੀ ਬਦੌਲਤ ਸਗੋਂ ਹੋਰ ਜਿਹੜੇ ਆਜ਼ਾਦ ਉਮੀਦਵਾਰ ਖੜੋਤੇ ਨੇ ਉਹਨਾਂ ਦੀ ਬਦੌਲਤ ਵੀ। ਦਰਅਸਲ ਫਰੀਦਕੋਟ ਦੀ ਸੀਟ ਤੋਂ ਹੀ ਸਰਬਜੀਤ ਸਿੰਘ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਸਰਬਜੀਤ ਸਿੰਘ ਕੌਣ ਨੇ? ਇਹ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਨੇ, ਜਿਨ੍ਹਾਂ ਨੇ ਇੰਦਰਾ ਗਾਂਧੀ ਦੇ ਉੱਤੇ ਗੋਲੀਆਂ ਚਲਾਈਆਂ ਸੀ, ਅਸੈਸੀਨੇਟ ਕੀਤਾ ਸੀ ਜਿਨ੍ਹਾਂ ਨੇ, ਉਹਨਾਂ ਦੇ ਸੁਪੁੱਤਰ ਨੇ ਔਰ ਉਹ ਚੋਣ ਮੈਦਾਨ ਦੇ ਵਿੱਚ ਖੜੇ ਨੇ। ਉਹਨਾਂ ਨੇ ਦਾਅਵਾ ਕੀਤਾ ਆ, ਵਾਅਦਾ ਕੀਤਾ ਆ ਕਿ ਇਸ ਵਾਰ ਜੇ ਉਹ ਚੋਣ ਜਿੱਤਦੇ ਨੇ ਤਾਂ ਪੰਜਾਬ ਦੇ ਹੱਕਾਂ ਦੀ ਗੱਲ ਕਰਾਂਗੇ, ਪੰਜਾਬ ਦੇ ਉੱਤੇ ਜੋ ਤਸ਼ੱਦਦ ਹੋਇਆ ਆ 84 ਵੇਲੇ, ਪੰਜਾਬੀਆਂ ਦੇ ਉੱਤੇ ਜੋ, ਸਿੱਖਾਂ ਦੇ ਉੱਤੇ ਜੋ ਤਸ਼ੱਦਦ ਹੋਇਆ 84 ਵੇਲੇ, ਉਸ ਤਸ਼ੱਦਦ ਨੂੰ ਵੱਡੇ ਪੱਧਰ ਤੇ ਉਭਾਰਿਆ ਜਾਵੇਗਾ ਔਰ ਇਸੇ ਨੂੰ ਮੁੱਖ ਰੱਖਦਿਆਂ ਹੋਇਆਂ ਉਹ ਆਪਣੀਆਂ ਚੋਣ ਰੈਲੀਆਂ ਕਰਦੇ ਨਜ਼ਰ ਆ ਰਹੇ ਨੇ। ਧਮਾਕੇਦਾਰ ਸਪੀਚ ਆ, 1984 ਦਾ ਸਾਕਾ ਕੋਈ ਨਹੀਂ ਭੁੱਲ ਸਕਦਾ ਜੇ। ਲੰਘੇ ਕੁਝ ਦਿਨਾਂ ਤੋਂ ਕੁਝ ਗੱਲਾਂ ਚੱਲਦੀਆਂ ਪਈਆਂ ਨੇ ਇੰਟਰਨੈਟ ਦੇ ਉੱਤੇ ਕਿ ਆਖਿਰਕਾਰ ਪੰਜਾਬ ਦੇ ਵਾਸਤੇ VOTING ਦਾ ਸਮਾਂ 1 ਤਰੀਕ ਹੀ ਕਿਉਂ ਮਿੱਥਿਆ ਗਿਆ, 1 ਜੂਨ ਕਿਉਂ ਮਿੱਥਿਆ ਗਿਆ ਔਰ ਇਸ ਦਾ ਨਤੀਜਾ 4 ਜੂਨ ਨੂੰ ਕਿਉਂ ਰੱਖਿਆ ਗਿਆ, ਇਸ ਬਾਰੇ ਚਰਚਾਵਾਂ ਚੱਲ ਰਹੀਆਂ ਹੁੰਦੀਆਂ ਨੇ। 1984 ਨੂੰ ਦੁਬਾਰਾ ਯਾਦ ਕਰਵਾਇਆ ਜਾ ਰਿਹਾ ਹੁੰਦਾ ਔਰ ਉਸੇ ਦੌਰਾਨ ਚੋਣ ਪਿੜ ਦੇ ਵਿੱਚ ਉਤਰੇ ਸਰਬਜੀਤ ਸਿੰਘ, ਜਿਹੜੇ ਸ਼ਹੀਦ ਬੇਅੰਤ ਸਿੰਘ ਦੇ ਸੁਪੁੱਤਰ ਨੇ, ਉਹਨਾਂ ਦੇ ਵੱਲੋਂ ਇੱਕ ਧਮਾਕੇਦਾਰ ਸਪੀਚ ਦੇ ਦਿੱਤੀ ਗਈ ਹੈ। ਕਿਹਨੂੰ ਕਿਹਨੂੰ ਇਸ ਸਪੀਚ ਦੇ ਵਿੱਚ ਉਹਨਾਂ ਨੇ ਨਿਸ਼ਾਨਾ ਬਣਾਇਆ, ਕਿਹਨੂੰ ਕਿਹਨੂੰ ਰਗੜਿਆ, ਆਓ ਉਹਨਾਂ ਦੇ ਭਾਸ਼ਣ ਦੇ ਵਿੱਚ ਸੁਣਦੇ ਹਾਂ।
ਕੇ ਕਚਲਾ ਕੇ ਰੂੜੀਆਂ ਤੇ ਸਿੱਟਦੇ। ਗੱਲ ਧਿਆਨ ਨਾਲ ਸੁਣਨ ਵਾਲੀ ਆ। ਤੁਹਾਨੂੰ ਕੋਈ ਕੂੜਾ ਸਮਝ ਕੇ ਨਸ਼ਟ ਕਰਦੇ ਸਿੱਟਦੇ। ਉਸ ਤੋਂ ਬਾਅਦ ਜਦੋਂ ਤੁਸੀਂ ਉੱਠ ਕੇ ਉਹਦੇ ਬਰਾਬਰ ਬੈਠੋਗੇ ਤੇ ਸਵਾਦ ਆਊਗਾ ਨਾ? ਬੋਲੋ ਮੇਰੇ ਵੀਰੋ, ਆਊਗਾ ਨਾ? ਤੇ ਇੱਕ ਪਾਸੇ ਜਦੋਂ ਰਾਹੁਲ ਗਾਂਧੀ ਬੈਠਾ ਹੋਊਗਾ ਲੋਕ ਸਭਾ ਦੇ ਵਿੱਚ ਜਿੱਤ ਕੇ, ਰਾਹੁਲ ਗਾਂਧੀ ਦੀ ਭੈਣ ਬੈਠੀ ਹੋਊਗੀ, ਰਾਹੁਲ ਗਾਂਧੀ ਦੀ ਮਾਂ ਬੈਠੀ ਹੋਊਗੀ, ਗਾਂਧੀ ਪਰਿਵਾਰ ਬੈਠਾ ਹੋਊਗਾ ਤੇ ਇੱਕ ਪਾਸੇ ਭਾਈ ਸਾਹਿਬ ਬੈਠੇ ਹੋਣਗੇ, ਸਾਡੀ ਕੌਮ ਦੀ ਪੱਗ ਦਾ ਤੁਰਲਾ ਉੱਚਾ ਹੋਊਗਾ। ਦੱਸੋ, ਸਵਾਦ ਆਊਗਾ ਕਿ ਨਹੀਂ? ਸਵਾਦ ਆਊਗਾ ਕਿ ਨਹੀਂ ਆਊਗਾ? ਸੋ ਅਣਖਾਂ ਜਗਾ ਲਓ ਵੀਰੋ, ਸਮਾਂ ਆ ਗਿਆ। ਬੋਲੇ ਸੋ ਨਿਹਾਲ। ਸੋ ਜਜ਼ਬਾਤਾਂ ਤੇ ਕਾਬੂ ਨਹੀਂ ਰਹਿੰਦਾ ਵੀਰੋ, ਮਾਫੀ ਚਾਹੁੰਦੇ। ਹੁਣ 2 ਮਿੰਟ ਭਾਈ ਸਾਹਿਬ ਬੋਲਣਗੇ, ਕੋਈ ਉੱਚਾ ਨੀਵਾਂ ਬੋਲਿਆ ਗਿਆ ਹੋਵੇ, ਖਿਮਾ ਦੇ ਜਾਚਕ ਹੈ। ਕੌਮ ਨੂੰ ਚੜ੍ਹਦੀ ਕਲਾ ਬਖਸ਼ੇ ਪ੍ਰਮਾਤਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਾਧ ਸੰਗਤ ਜੀ, ਗੁਰੂ ਰੂਪ ਸਾਧ ਸੰਗਤ ਜੀ, ਪਹਿਲਾਂ ਤਾਂ ਮੈਂ ਆਪ ਸਭ ਦਾ ਸ਼ੁਕਰੀਆ ਕਰਨਾ ਚਾਹੂੰਗਾ ਕਿ ਲੇਟ ਹੋਣ ਦੇ ਬਾਵਜੂਦ ਵੀ ਆਪ ਸਭ ਨੇ ਉਰੇ ਉਡੀਕਿਆ ਮੈਨੂੰ ਮੇਰੇ ਲਈ, ਇੰਨਾ ਗਰਮੀ 'ਚ ਖੜੇ ਹੋ ਰਹੇ, ਮੈਂ ਆਪ ਸਭ ਦਾ ਬਹੁਤ ਬਹੁਤ ਰਿਣੀ ਹੈ। ਸਾਧ ਸੰਗਤ, ਆਪ ਸਭ ਬਾਕੀ ਮੇਰੇ ਬਾਰੇ ਜਾਣਦੇ ਹੀ ਹੋ ਕਿ ਦਾਸ ਸਰਬਜੀਤ ਸਿੰਘ ਖਾਲਸਾ ਮਲੋਆ, ਪੁੱਤਰ ਸ਼ਹੀਦ ਸਰਦਾਰ ਬੇਅੰਤ ਸਿੰਘ, ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹੋਏ ਹਮਲੇ ਦਾ ਬਦਲਾ ਲਿਆ ਸੀ।
ਸਾਧ ਸੰਗਤ ਜੀ, ਜਦੋਂ ਵੀ ਜ਼ਾਲਮ ਨੇ ਚੜ੍ਹ ਕੇ ਆਇਆ ਹੈ, ਸਿੱਖਾਂ ਦੇ ਉੱਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਸਿੱਖਾਂ ਨੇ ਉਹਦਾ ਮੂੰਹ ਤੋੜਵਾਂ ਜਵਾਬ ਉਹਨੂੰ ਦਿੱਤਾ ਹੀ ਦਿੱਤਾ, ਚਾਹੇ ਮੱਸਾ ਰੰਗੜ ਹੋਵੇ, ਚਾਹੇ ਇੰਦਰਾ ਗਾਂਧੀ ਹੋਵੇ। ਸਾਧ ਸੰਗਤ, ਜਦ ਸਾਡੇ ਪਿਤਾ, ਮੈਂ ਥੋੜਾ ਸੰਖੇਪ 'ਚ ਹੀ ਰੱਖਣਾ ਚਾਹੂੰਗਾ, ਜਦੋਂ ਸਾਡੇ ਪਿਤਾ ਜੀ ਨੇ ਇੰਦਰਾ ਗਾਂਧੀ ਤੋਂ ਬਦਲਾ ਲਿਆ, ਜਦ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ, ਤਾਂ ਪੁਲਿਸ ਵਾਲਾ ਜਿਹੜੇ ਨੇ ਅਰੈਸਟ ਕੀਤਾ ਉਹਨਾਂ ਦਾ ਮਿੱਤਰ ਸੀ। ਉਹ ਕਹਿੰਦਾ, ਬੇਅੰਤ ਸਿੰਘ ਯਾਰ, ਇਹ ਤੂੰ ਕੀ ਕੀਤਾ? ਤੇਰੇ ਬੱਚੇ ਵੀ 1.5 ਸਾਲ ਦਾ, 6 ਸਾਲ ਦਾ, 7 ਸਾਲ ਦਾ, ਬਈ ਉਹਨਾਂ ਦਾ ਤੂੰ, ਬਈ ਤੂੰ ਇਹ ਕੀ ਕੀਤਾ? ਉਹ ਕਹਿੰਦੇ ਵੀ ਮੈਂ ਜੋ ਕੀਤਾ ਬਈ ਆਪਣੇ ਕੌਮ ਲਈ ਕੀਤਾ, ਆਪਣੇ ਮੇਰੇ ਗੁਰੂ ਦਾ ਹੁਕਮ ਸੀ।
Subscribe to One India channel and never miss an update.